ਹਰ ਇੱਕ ਦੁਨੀਆ ਦੀ ਤਾਕਤ ਖਾਲਸੇ ਨੂੰ ਮੇਟਣ ਆਈ ਹੈ, ਖਤਮ ਕਰਨ ਆਈ ਹੈ। ਮੁਗਲਾਂ ਨੇ ਬੜਾ ਜ਼ੋਰ ਲਾਇਆ, ਇੱਥੋਂ ਤੱਕ ਕਿ ਸਿੱਖਾਂ ਦਾ ਸ਼ਿਕਾਰ ਕਰਦੇ ਫਿਰਦੇ ਸੀ ਲੋਕ। ਸਿੱਖ ਮਿਲ ਜੇ ਜਿਉਂਦਾ ਤੇ ਸੌ ਰੁਪਇਆ ਮਿਲ ਜਾਏਗਾ, ਸਿੱਖ ਦਾ ਸਿਰ ਵੱਢ ਕੇ ਲੈ ਜਾਂਗੇ ਤੇ ਅੱਸੀ ਰੁਪਏ ਮਿਲ ਜਾਣਗੇ। ਇਹ ਵੀ ਟਾਈਮ ਲੰਘਿਆ ਖਾਲਸੇ ਤੇ। ਤੇ ਕਿੰਨੇ ਕੁ ਸਿਰ ਲੈ ਕੇ ਜਾ ਰਹੇ ਸੀ, ਗੱਡੇ ਭਰੇ ਲਾਹੌਰ ਤੋਂ ਦਿੱਲੀ ਨੂੰ ਜਾ ਰਹੇ ਸੀ ਸਿੱਖਾਂ ਦੇ ਸਿਰਾਂ ਦੇ, ਜਿਵੇਂ ਕਪਾਹ ਲੱਦੀ ਜਾਂਦੇ ਹੁੰਦੇ, ਗੱਡੇ ਭਰੇ ਹੋਏ ਸਿੱਖਾਂ ਦੇ ਸਿਰਾਂ ਦੇ, ਗੱਡੇ ਨਾਲ ਗੱਡਾ ਜੁੜਿਆ ਜਾ ਰਿਹਾ। ਇੰਨੇ ਕੁ ਸਿੱਖਾਂ ਦੇ ਸਿਰ ਲਾਹ ਲਏ। ਕਹਿੰਦੇ ਹੁਣ ਸਿੱਖ ਧਰਤੀ ਤੇ ਨਹੀਂ ਰਿਹਾ ਕੋਈ, ਮੁੱਕ ਗਏ, ਸਾਰੇ ਮੁਕਾ ਦਿੱਤੇ, ਹੁਣ ਨਹੀਂ ਹੈਗਾ ਕੋਈ। ਤੇ ਗਰਜਾ ਸਿੰਘ ਤੇ ਬੋਤਾ ਸਿੰਘ ਝਾੜ 'ਚ ਬੈਠੇ ਸੀ, ਦਿਨੇ ਵੀ ਰਾਤ ਨੂੰ ਚੱਲਾਂਗੇ। ਤੇ ਲੰਘੀ ਜਾਂਦੇ ਸੀ ਮੁਸਾਫਰ, ਉਹ ਕਹਿੰਦੇ ਦੋ ਸਿੱਖ ਬੈਠੇ ਲੱਗਦੇ ਝਾੜ ਦੇ ਵਿੱਚ ਆ ਜਿਹੜੇ ਦੋ ਬੈਠੇ। ਉਹ ਦੂਜਾ ਕਹਿੰਦਾ ਬਰੂਪੀ ਹੋਣਗੇ, ਬਰੂਪੀ। ਇੱਥੇ ਕਿਤੇ ਸਿੱਖ ਧਰਤੀ ਤੇ ਨਹੀਂ ਜਾਏਗਾ, ਸਿੱਖ ਖਤਮ ਹੋ ਗਿਆ। ਹੁਣ ਵੀ ਮਨਸੂਬੇ ਬਣਾ ਰਹੇ ਨੇ ਖਤਮ ਕਰਨ। ਜਿਹਦਾ ਆਪਣਾ ਮਾੜਾ ਟਾਈਮ ਆ ਜਾਵੇ ਖਤਮ ਹੋਣ ਦਾ, ਉਹ ਫਿਰ ਇਹਨਾਂ ਨੂੰ ਖਤਮ ਕਰਨ ਲੱਗਦਾ। ਜਿਹੜਾ ਕਹਿੰਦਾ ਤੇਰੇ ਭਾਣੇ ਸਰਬੱਤ ਦਾ ਭਲਾ, ਜਦੋਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹੈ, ਇਹ ਕਹਿੰਦਾ ਪਰਮਾਤਮਾ ਸਾਰੇ ਸੰਸਾਰ ਦਾ ਭਲਾ ਕਰੀ। ਕਹਿੰਦੇ ਸਿੱਖ ਕਿੱਥੇ, ਉਹ ਖਤਮ ਹੋ ਗਿਆ। ਇਹ ਤਾਂ ਬਰੂਪੀਏ ਨੇ, ਸਿੱਖ ਬਣੇ ਹੋਣ। ਭਾਈ ਬੋਤਾ ਸਿੰਘ ਨੇ ਸੁਣਿਆ, ਉਹ ਗਰਜਾ ਸਿਆਂ ਆਪਣੀ ਤਾਂ ਹੋਂਦ ਹੀ ਖਤਮ ਹੋ ਗਈ ਧਰਤੀ ਤੋਂ। ਬਾਹਰ ਨਿਕਲੇ, ਗੱਡਾ ਡੰਡਾ ਗੱਡ ਦਿੱਤਾ ਤੇ ਖੜ ਗਏ। ਜੇ ਗੱਡਾ ਆਇਆ, ਕਹਿੰਦੇ ਇੱਥੇ ਆਨਾ ਧਰੋ, ਤੁਹਾਨੂੰ ਪਤਾ ਨਹੀਂ ਖਾਲਸੇ ਦਾ ਰਾਜ ਹੋ ਗਿਆ। ਗੱਡੇ ਵਾਲਾ ਆਨਾ ਦੇ ਕੇ ਲੰਘ ਗਿਆ। ਟੈਕਸ, ਟੈਕਸ ਤਾਂ ਅੰਗਰੇਜ਼ੀ 'ਚ ਕਹਿੰਦੇ ਨੇ, ਚੁੰਗੀ ਦੇ ਕੇ ਜਾਓ, ਚੁੰਗੀ। ਹੁਣ ਟੈਕਸ ਕਹਿੰਦੇ, ਥੋੜੀ ਅੰਗਰੇਜ਼ੀ ਜ਼ਿਆਦਾ ਘੋਟਦੇ ਨਾ ਆਪਾਂ। ਚੁੰਗੀ ਦੇ ਕੇ ਜਾਓ, ਖਾਲਸੇ ਦਾ ਰਾਜ ਹੈ। ਉਹ ਆਨਾ ਦੇ ਕੇ ਗੱਡੇ ਵਾਲਾ ਲੰਘ ਗਿਆ। ਮਗਰ ਉਹ ਖੋਤੇ ਵਾਲਾ ਆ ਗਿਆ, ਕਹਿੰਦੇ ਪੈਸਾ ਰੱਖ ਤੇ ਫਿਰ ਲੰਘੀ, ਖਾਲਸੇ ਦਾ ਰਾਜ ਹੋ ਗਿਆ। ਤਿੰਨ ਦਿਨ ਲੋਕੀ ਇਸ ਤਰ੍ਹਾਂ ਚੁੰਗੀ ਦੇ ਕੇ ਲੰਘਦੇ ਰਹੇ।
ਦੋ ਸਿੰਘਾਂ ਨੇ ਆਪਣੀ ਹੋਂਦ ਪ੍ਰਗਟ ਕਰ ਦਿੱਤੀ, ਦੋ, ਗਰਜਾ ਸਿੰਘ ਤੇ ਬੋਤਾ ਸਿੰਘ ਨੇ। ਜਦੋਂ ਕਹਿੰਦੇ ਸੀ ਧਰਤੀ ਤੇ ਸਿੱਖ ਨਹੀਂ ਰਿਹਾ, ਗੱਡੇ ਭਰੇ ਸਿੱਖਾਂ ਦੇ ਸਿਰਾਂ ਦੇ ਦਿੱਲੀ ਨੂੰ ਜਾ ਰਹੇ ਸੀ। ਇਹ ਤਾਂ ਉਦੋਂ ਖਤਮ ਨਹੀਂ ਹੋਏ, ਹੁਣ ਕੌਣ ਖਤਮ ਕਰੇਗਾ? ਹੁਣ ਤਾਂ ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਲੱਗਿਆ ਹੋਇਆ। ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਕੌਣ ਸਮਝ ਲਵੇ, ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਜੇ ਕੋਈ ਉਹਦਾ ਬੁਰਾ ਸੋਚਦਾ ਤਾਂ ਉਹਦਾ ਆਪਣਾ ਬੁਰਾ ਹੀ ਹੋਣ ਵਾਲਾ ਹੀ ਹੈ ਬਸ। ਇਹ ਤਾਂ ਸਾਰਿਆਂ ਨੂੰ ਲੰਗਰ ਛਕਾਉਂਦਾ ਹੈ, ਸਭ ਦੀ ਅਰਦਾਸ ਸਾਂਝੀ ਕਰਦਾ, ਕਦੇ ਬੁਰਾ ਮੰਗਦਾ ਹੀ ਨਹੀਂ ਕਿਸੇ ਦਾ। ਉਹ ਗਰਜਾ ਸਿੰਘ ਤੇ ਬੋਤਾ ਸਿੰਘ ਲਾ ਕੇ ਚੁੰਗੀ ਤਿੰਨ ਦਿਨ ਪੈਸੇ ਇਕੱਠੇ ਕਰਦੇ ਰਹੇ। ਉਹ ਕਹਿਣ ਲੱਗੇ, ਗਰਜਾ ਸਿੰਘ ਓਏ, ਆਪਾਂ ਪੈਸੇ ਇਕੱਠੇ ਕਰਨ ਵਾਸਤੇ ਤਾਂ ਇੱਥੇ ਨਹੀਂ ਖੜੇ, ਇਹ ਤਾਂ ਜਿਹੜਾ ਆਉਂਦਾ ਆਨਾ ਦੇ ਕੇ ਪੈਸਾ ਦੇ ਕੇ ਚੁੱਪ ਕਰਕੇ ਲੰਘੀ ਜਾਂਦਾ। ਚਿੱਠੀ ਲਿਖ ਦਿੱਤੀ ਲਾਹੌਰ ਦੇ ਨਵਾਬ ਦੀ ਬੇਗਮ ਨੂੰ, ਉਹਨੂੰ ਚੜਾਉਣ ਵਾਸਤੇ ਭਾਬੋ ਲਿਖ ਦਿੱਤਾ ਜਾਣ ਕੇ। ਗਰਜਾ ਸਿੰਘ ਨੇ ਚਿੱਠੀ ਲਿਖੀ, ਬੋਤਾ ਸਿੰਘ ਨੇ ਚਿੱਠੀ ਲਿਖ ਦਿੱਤੀ ਵੀ ਤੇਰਾ ਦਿਓਰ ਬੋਤਾ ਸਿੰਘ ਇੱਥੇ ਰਾਹ 'ਚ ਖੜਾ ਹੈ, ਤੈਨੂੰ ਪਤਾ ਨਹੀਂ ਖਾਲਸੇ ਦਾ ਰਾਜ ਹੋ ਗਿਆ। ਚਿੱਠੀ ਪੜ੍ਹ ਕੇ ਬੇਗਮ ਕਹਿੰਦੀ, ਕੌਣ ਹੈ ਬੋਤਾ ਸਿੰਘ ਤੇ ਮੈਨੂੰ ਭਾਬੋ ਲਿਖਿਆ ਹੋਇਆ, ਜਾਓ ਪਤਾ ਕਰੋ। ਦਸ ਸਿਪਾਹੀ ਭੇਜੇ, ਦੋ ਸਿੰਘਾਂ ਨੇ ਭੋਗ ਪਾਤਾ, ਵੀਹ ਭੇਜੇ, ਪੰਜਾਹ ਭੇਜੇ, ਸੌ ਭੇਜੇ। ਉਹ ਕਹਿੰਦੇ ਕਿਉਂ ਫ-, ਪੁਲਿਸ ਮਰਵਾਈ ਜਾਂਦੇ ਹੋ, ਇਕੱਠੇ ਚੜਾ ਤੇ ਪੰਜ ਸੌ। ਜੰਗ ਹੋਇਆ ਗਰਜਾ ਸਿੰਘ ਤੇ ਬੋਤਾ ਸਿੰਘ ਦਾ। ਜੰਗ ਕਰਕੇ ਸ਼ਹੀਦੀਆਂ ਪਾ ਗਏ, ਪਰ ਖਾਲਸਾ ਆਪਣੀ ਹੋਂਦ ਪ੍ਰਗਟ ਕਰ ਗਿਆ। ਧਰਤੀ ਤੇ ਬੜੀ ਵਾਰੀ ਲੋਕਾਂ ਨੇ ਆਖਿਆ ਸਿੱਖ ਖਤਮ ਹੋ ਗਿਆ, ਹੁਣ ਨਹੀਂ ਸਿੱਖ ਧਰਤੀ ਤੇ ਰਿਹਾ। ਬੜੀਆਂ ਤਾਕਤਾਂ ਇਹਨੂੰ ਖਤਮ ਕਰ ਕਰਕੇ ਤੁਰ ਗਈਆਂ, ਆਪ ਹੀ ਖਤਮ ਹੋ ਗਏ, ਜੈਕਾਰੇ ਛੱਡੀ ਜਾਂਦੇ।